ਜਿਹੜਾ ਦਸਤਾਵਜ਼ ਦਾ ਤਜਾਹੀਸ਼ ਹੈ ਕਿ ਇਹ ਜਿਹੜੀ ਐਫਆਈਆ ਹੈ ਤੇ ਦਿੱਤਾ ਇਹ ਬੇਸਿਕਲੀ ਜੀ ਸਾਡੇ ਸੁਹਾਣੇ ਥਾਨ ਦੇ ਏਰੀਆ ਦੇ ਵਿੱਚ ਸੁਹਾਣਾ ਗੁਰਦੁਆਰਾ ਸਾਹਿਬ ਦੇ ਕੋਲ ਕਲੈਪ ਜਿਮ ਹੈ ਜਿਹਦੇ ਵਿੱਚ ਸਾਨੂੰ ਉਹਦੇ ਤੇ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਬੰਦੇ ਨੇ ਇੱਕ ਸਤਵੰਤ ਸਿੰਘ ਉਰਫ ਗੱਲ ਮੰਨੂ ਕੇ ਅਤੇ ਉਹਦੇ ਭਰਾ ਜਸਵੰਤ ਸਿੰਘ ਨੇ ਜਿਹੜਾ ਕੰਪਲੇਨੈਂਟ ਸੀ ਉਹਨੂੰ ਝਗੜਾ ਕੀਤਾ ਤੇ ਸਾਡੇ ਕੋਲ ਵੀਡੀਓ ਵੀ ਇਹ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਕਿਸਟਰਨ ਕੱਢਦਾ ਜਿਹੜਾ ਜਸ ਆਪਣੇ ਸਤਵੰਤ ਸਿੰਘ ਤੇ ਇਹਦੇ ਤੇ ਅਸੀਂ ਐਫ ਆਈ ਆਰ ਨੰਬਰ 196 ਡੇਟਡ 28/7/95 ਸੌਰੀ 2025 ਅੰਡਰ ਸੈਕਸ਼ਨ 352 ਬੀ ਐਨ ਐਸ ਤੇ 2554 9 ਆਰਮਜ਼ ਪੀਐਸ ਸੁਹਾਣਾ ਦਾ ਮਕਦਮਾ ਦਰਜ ਕੀਤਾ ਸੀਗਾ ਤੇ ਉਦੋਂ ਹੀ ਅ ਇੰਸਪੈਕਟਰ ਅਮਨਦੀਪ ਸਿੰਘ ਸਚੋ ਸੁਹਾਣਾ ਤੇ ਉਹਨੇ ਟੀਮਾਂ ਨਾਲ ਲੈ ਕੇ ਅ ਇਹਦਾ ਸਤਵੰਨ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਇਹਦੇ ਭਰਾ ਜਸਵੰਤ ਸਿੰਘ ਸੀ ਇਹ ਕਿ ਗਾਇਕ ਉਹ ਗਾਇਕ ਨੂੰ ਪਤਾ ਲੱਗਿਆ ਸੀ ਇਹ ਹਾਂਜੀ ਇਹ ਗੀਤਕਾਰ ਵੀ ਹੈ ਤੇ ਕਲਾਕਾਰ ਵੀ ਹੈ ਪਰ ਇਹਨੇ ਉਥੇ ਆਪਣੇ ਪਿਸਟਲ ਜੇ ਇੱਕ ਆਪਣੇ ਉਹਦੇ ਟ੍ਰੇਨਿੰਗ ਜਿਮ ਟ੍ਰੇਨਿੰਗ ਕਰਦੇ ਆ ਇੱਕ ਬੰਦੇ ਨਾਲ ਇਹ ਉਲਝ ਗਿਆ ਸੀਗਾ ਤੇ ਉਹਨੂੰ ਕਹਿ ਰਿਆ ਸੀ ਕਿ ਤੂੰ ਛੇਤੀ ਕਰ ਮੈਂ ਇਹਦੇ ਤੇ ਮਸ਼ੀਨ ਯੂਜ਼ ਕਰਨੀ ਹੈ ਤੇ ਉੱਥੇ ਐਵੇਂ ਛੋਟੇ ਜਿਹੇ ਟਕਰਾਰ ਦੇ ਵਿੱਚ ਹੀ ਇਹਨੇ ਉਹਨਾਂ ਤੇ ਪਿਸਤਲ ਤਾਣ ਲਈ ਸੀ ਪਿਸਤਲਾਂ ਦੀਆਂ ਹਾਂਜੀ ਇਹ ਪਿਸਤਲ ਲਸੰਸੀ ਹੈ ਇਹਦੇ ਵਿੱਚ ਅਸੀਂ ਇੱਕ ਪਿਸਤਲ ਜਿਹੜਾ 45 ਬੋਰ ਤੇ ਇੱਕ ਕਾਰਟ੍ਰਿਜ ਇਹਦੇ ਕਬਜ਼ਾ ਪੁਲਿਸ ਚ ਲਿਆ ਗਿਆ ਤੇ ਹੋਰ ਇਹ ਤਾਂ ਪੁਲਿਸ ਰਮਾਨ ਹੈ ਜੀ ਹਾਂਜੀ ਇਹਦਾ ਕੱਲ ਅਸੀਂ ਇਹਨੂੰ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਮਾਨ ਹੈ ਜੀ ਬੱਸ ਸਭ ਕੁਝ ਕਹਿਣਾ ਚਾਹੁੰਗੇ ਕਿ ਇਦਾਂ ਦੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਛੋਟੀ ਜਿਹੀ ਘਟਨਾ ਹੁੰਦੀ ਹੈ ਉਸ ਤੋਂ ਬਾਅਦ ਕਾਫੀ ਮਦਦ ਹੋ ਜਾਂਦਾ ਕਿ ਕੀ ਕੀ ਕਾਰਨਾਂ ਲੋਕਾਂ ਦੇ ਵਿੱਚ ਕਿਹੜਾ ਰੈਸਿੰਗ ਇਹ ਬੇਸਿਕਲੀ ਕੀ ਹੈ ਜੀ ਵੀ ਲੋਕ ਅੱਜਕੱਲ ਸਹਿਨਸ਼ੀਲਤਾ ਜਿਹੜੀ ਲੋਕਾਂ 'ਚ ਘਟਦੀ ਜਾ ਰਹੀ ਹੈ ਤੇ ਐਵੇਂ ਨਗੂਣੀ ਦੀ ਗੱਲ ਦੇ ਪਿੱਛੇ ਆਪਾਂ ਐਡਾ ਵੱਡਾ ਕਦਮ ਚੁੱਕ ਲੈਨੇ ਆ ਤੇ ਇਹ ਮੈਂ ਤੁਹਾਨੂੰ ਜੜੀ ਇਹਦੀ ਗੀਤਕਾਰੀ ਵੀ ਮੈਂ ਇੱਕ ਗਾਣਾ ਸੁਣ ਰਿਹਾ ਸੀ ਇਹਦੇ ਅਜੇ ਦੇ ਵਿੱਚ ਇਹ ਪਰਚੇ ਬਾਰੇ ਕਹਿੰਦੇ ਕਈ ਵਾਰ ਆਪਾਂ ਉਹ ਕੀ ਕਹਿੰਦੇ ਉਹਦੇ ਤੇ ਹੀ ਆਪਣੇ ਆਪ ਹੀ ਇਹਨੇ ਨੀਕੀ ਜੀ ਛੋਟੀ ਜੀ ਘਟਨਾ ਦੇ ਪਿੱਛੇ ਹੀ ਆਪਣੇ ਤੇ ਮੁਕਦਮਾ ਦਰਜ ਵੀ ਕਰਾ ਲਿਆ ਜਦਕਿ ਜਿਹੜਾ ਲਾਇਸੈਂਸੀ ਵੈਪਨ ਹੁੰਦਾ ਹੈ ਉਹ ਤੁਹਾਡੀ ਆਪਣੀ ਸੁਰੱਖਿਆ ਲਈ ਹੁੰਦਾ ਹੈ ਤਾਂ ਕਿ ਹੁਣ ਅਸੀਂ ਇਹਦਾ ਲਾਇਸੈਂਸ ਵੀ ਕੈਨਸਲ ਕਰਕੇ ਇਹਦੇ ਨਾਲ ਸੰਬੰਧਿਤ ਜਿਹੜੇ ਨੂੰ ਲਿਖਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ